Ludhiana Police ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 154 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਨੂੰ ਸੀਆਈਏ ਅਤੇ ਦੁਗਰੀ ਪੁਲਿਸ ਦੇ ਸਾਂਝੇ ਆਪਰੇਸ਼ਨ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਏਸੀਪੀ ਕ੍ਰਾਈਮ ਅਮਨਦੀਪ ਬਰਾੜ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਕੋਈ ਹੈਰੋਇਨ ਫੜੀ ਗਈ ਹੈ, ਕਿੰਨੀ ਫੜੀ ਗਈ ਹੈ ਮਾਤਰਾ ਦੇ ਵਿੱਚ, ਕਿਸ ਜਗ੍ਹਾ ਤੋਂ ਜਿਹੜਾ ਵੇਖ?
ਇਹ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਮਾਨਯੋਗ ਕਮਿਸ਼ਨਰ ਪੁਲਿਸ ਉਹਨਾਂ ਦੇ ਜਿਹੜੀਆਂ ਸਖਤ ਹਦਾਇਤਾਂ ਦੇ ਤਹਿਤ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਡਰਾਈਵ ਚਲਾਈ ਹੋਈ ਹੈ, ਐਂਟੀ ਡਰੱਗ ਡਰਾਈਵ, ਉਸ ਦੇ ਤਹਿਤ ਜਿਹੜੀ ਕਮਿਸ਼ਨਰੇਟ Ludhiana ਦੀ ਸੀਆਈਏ ਦੀ ਟੀਮ ਸੀ, ਨਾਲ ਦੁਗਰੀ ਪੁਲਿਸ ਸਟੇਸ਼ਨ ਸਾਡੇ ਪੈਂਦਾ ਹੈਗਾ, ਇਹਨਾਂ ਦੀ ਟੀਮਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਸਨੀ ਉਰਫ ਰੈਂਬੋ ਨਾਂ ਦਾ ਜਿਹੜਾ ਡਰੱਗ ਸਮਗਲਰ ਹੈ, ਇਸ ਤੋਂ ਪਹਿਲਾਂ ਵੀ ਕਰੀਬ 2-3 ਮੁਕੱਦਮੇ ਦਰਜ ਹੈ। ਇਹਨੂੰ 153 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਅਰੈਸਟ ਕੀਤਾ ਗਿਆ ਤੇ ਇਸ ਦੇ ਉੱਪਰ ਐਫਆਈਆਰ ਨੰਬਰ 102 ਮਿਤੀ 10/8/2024 ਥਾਣਾ ਦੁਗਰੀ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਇਹਦੀ ਜਿਹੜੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਕਿਹੜੀ ਜਗ੍ਹਾ ਤੋਂ ਫੜਿਆ ਗਿਆ ਜੀ?
ਇਹ ਭਾਈ ਹਿੰਮਤ ਸਿੰਘ ਨਗਰ ਦੁਗਰੀ ਦਾ ਰਹਿਣ ਵਾਲਾ ਹੈ, ਉਸ ਸਾਈਡ ਤੋਂ ਇਹਨੂੰ ਜਿਹੜਾ ਕਾਬੂ ਕੀਤਾ ਪੁਲਿਸ ਵੱਲੋਂ ਤੇ ਇਹਦੀ ਜਿਹੜੀ ਅੱਗੇ ਦੀ ਤਫਤੀਸ਼ ਹੈ, ਕਿੱਥੋਂ ਲੈ ਕੇ ਆਇਆ ਸੀ, ਉਹਦੀ ਫਾਰਵਰਡ ਐਂਡ ਬੈਕਵਰਡ ਲਿੰਕੇਜਸ, ਉਹਦੀ ਜਿਹੜੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕਿਸ ਨੂੰ ਦੇਣ ਵਾਸਤੇ ਲੈ ਕੇ ਆਇਆ ਸੀਗਾ ਜਾਂ ਖੁਦ ਜਿਹੜਾ ਵਾ ਐਡਿਕਟਡ ਹੈ?
ਇਹ ਦੇਖੋ, ਜਿਵੇਂ ਇਹ ਤੋਂ ਰਿਕਵਰੀ ਹੋਈ ਹੈ, 153 ਗ੍ਰਾਮ ਹੈਰੋਇਨ ਦੀ ਰਿਕਵਰੀ ਹੈ, ਇੱਕ ਵੱਡੀ ਰਿਕਵਰੀ ਹੋਈ ਹੈ। ਇਹ ਕਿੱਥੋਂ ਲੈ ਕੇ ਆਇਆ ਸੀ, ਕਿਹਨੂੰ ਸਪਲਾਈ ਕਰਨ ਦੇਣਾ ਸੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਅਸੀਂ ਟਰੇਸ ਕਰ ਰਹੇ ਹਾਂ। ਇਹਦੀ ਸਾਰੀ ਟੈਕਨੀਕਲ ਇਨਪੁਟਸ ਦੀ ਹੈਲਪ ਨਾਲ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਹਾਂ ਤੇ ਇਹਦੀ ਫੰਡਿੰਗ ਬਾਰੇ ਹੈ ਜਿਹੜਾ, ਉਸ ਦੇ ਬਾਰੇ ਵੀ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ ਵੀ ਕਰਾਂਗੇ ਵੀ ਇਹਨੇ ਇੱਥੋਂ ਕੋਈ ਪ੍ਰਾਪਰਟੀ ਵਗੈਰਾ ਬਣਾਈ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਬਣਦੀ ਸਾਡੀ ਫੋਰਫੀਚਰ ਦੀ ਕਾਰਵਾਈ ਉਹ ਕੀਤੀ ਜਾਵੇ।
ਕੋਈ ਮੋਡ ਆਫ ਆਪਰੈਂਡੀ ਸਾਹਮਣੇ ਆਈ, ਕਿਸ ਵਾਹੀਕਲ ਤੇ ਜਾ ਰਹੇ ਸੀ, ਕਿਸ ਤਰ੍ਹਾਂ?
ਇਹ ਅਜੇ ਸਾਡਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ, ਕਿੱਥੇ ਇਹਨੇ ਦੇਣ ਜਾਣਾ ਸੀਗਾ ਤੇ ਇਸ ਸੰਬੰਧੀ ਤਫਤੀਸ਼ ਕਰ
ਸਰ, ਆਈਡੀਆ ਕਿੰਨੇ ਕੁ ਦੀ ਹੋਈ ਹੈ?
ਦੇਖੋ, ਇਹਦੀ ਮਾਰਕੀਟ ਵੈਲਿਊ ਤਾਂ ਮਤਲਬ ਮਾਰਕੀਟ ਚੋਂ ਨਹੀਂ ਆਪਾਂ ਦੱਸਦੇ ਵੈਸੇ, ਅਦਰਵਾਈਜ਼ ਹੈਰੋਇਨ ਇਹ ਕੁਐਸਚਨ ਕੱਟ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।